ਪ੍ਰਗਟ ਸਿੰਘ ਤੇ ਸੰਧਵਾਂ ਦੇ ਕੰਪੈਰੀਜ਼ਨ ਦੀ।
ਜੀ।
ਜੇ ਇਹਨਾਂ ਨੂੰ ਆਪਾਂ ਕੰਪੇਅਰ ਕਰੀਏ ਤਾਂ ਪ੍ਰਗਟ ਸਿੰਘ ਦੇ ਸਾਹਮਣੇ ਸੰਧਵਾਂ ਕੁਝ ਵੀ ਚੀਜ਼ ਨਹੀਂ। ਪ੍ਰਗਟ ਸਿੰਘ ਨੇ 10 ਸਾਲ ਕੰਟੀਨਿਊਸਲੀ ਇੰਡੀਅਨ ਟੀਮ ਨੂੰ ਲੀਡ ਕੀਤਾ ਤੇ ਉਸ ਤੋਂ ਬਾਅਦ ਐਜ ਏ ਐਜੂਕੇਸ਼ਨ ਮਿਨਿਸਟਰ ਵੀ ਉਹ ਸਕਸੈਸਫੁਲ ਐਜੂਕੇਸ਼ਨ ਮਿਨਿਸਟਰ ਸੀ। ਹੋਰ ਵੀ ਕਈ ਥਾਵਾਂ ਤੇ ਸਪੋਰਟਸ ਆਫ ਡਾਇਰੈਕਟਰ ਵੀ, ਉਹਨਾਂ ਤੇ ਕੋਈ ਧੱਬਾ ਨਹੀਂ। ਲੇਕਿਨ ਜਿਹੜੇ ਸੰਧਵਾਂ ਸਾਹਿਬ ਹੈ, ਇਹ ਤਾਂ ਥਾਂ ਥਾਂ ਤੇ ਗੱਲਾਂ ਕਰ ਕਰਕੇ ਮੁੱਕਰਦੇ ਆ। ਉਹ ਬਰਗਾੜੀ ਵਾਲੀ ਗੱਲ ਜਿਹੜੀ ਹੈ, ਇਹ ਨਾਲ ਬੈਠ ਕੇ ਸਹੁੰ ਖਾ ਕੇ ਆਏ ਸੀ, ਜੇ ਇਸ ਤੋਂ ਬਾਅਦ ਨਾ ਕੋਈ ਹੱਲ ਹੋਇਆ ਤਾਂ ਮੈਂ ਆਪ ਆ ਕੇ ਨਾਲ ਧਰਨੇ 'ਚ ਬੈਠੂੰਗਾ।
ਬਿਲਕੁਲ ਜੀ।
ਦੂਸਰੀ ਗੱਲ, ਇਹਨਾਂ ਨੇ ਇਹ ਡਬਲ, ਮੈਂ ਧਰਮ ਦੀ ਗੱਲ ਇਸੇ ਵਿਧਾਨ ਸਭਾ 'ਚ ਲਿਆਉਣੀ ਨਹੀਂ ਚਾਹੁੰਦਾ, ਇਹ ਬਹੁਤ ਡਬਲ ਅਫੈਂਸ ਕਰ ਰਹੇ। ਇੱਕ ਤਾਂ ਇਹਨਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਹੈ, ਦੂਜੀ ਗੱਲ ਜਿਹੜਾ ਅੰਮ੍ਰਿਤ ਛਕ ਕੇ ਜਿਹੜੇ ਪੰਜ ਪਿਆਰੇ ਜੋ ਕੁਛ ਕਹਿੰਦੇ ਆ, ਅੰਮ੍ਰਿਤਧਾਰੀ ਜਿਹੜੇ ਅੰਮ੍ਰਿਤ ਛਕਦੇ ਉਹਨਾਂ ਨੂੰ ਪਤਾ, ਮੈਂ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ ਤੇ ਨਾ ਹੀ ਇਹਨੂੰ ਇਸ ਮੂਵਮੈਂਟ ਨੂੰ ਧਰਮ ਨਾਲ ਜੋੜਨਾ ਚਾਹੁੰਦਾ। ਜੇ ਉਹ ਆਦਮੀ ਆਪਣੀ ਆਦਮੀ ਆਤਮਾ ਤੋਂ ਆਵਾਜ਼ ਮਾਰਨ ਕੀ ਉਹ ਠੀਕ ਕਰ ਰਹੇ, ਮੈਂ ਨਾ ਉਹਨਾਂ ਵਰਗਾ ਨਿਕੰਮਾ ਬੰਦਾ ਹੀ ਨਹੀਂ ਕੋਈ, ਮੈਂ ਤਾਂ ਸਮਝੂੰਗਾ ਜਿਹੜਾ ਇੰਨਾ ਮਤਲਬ ਬਿਲਕੁਲ ਜਿਹੜਾ ਉਹ ਇੱਕ ਜਿਵੇਂ ਖਹਿਰਾ ਸਾਹਿਬ ਨੂੰ ਬੋਲਣ ਹੀ ਨਹੀਂ ਦਿੰਦਾ, ਕਿ ਉਹ ਤਾਂ ਬਹੁਤ ਵੱਡੇ ਵੱਡੇ ਅਫੈਂਸ ਕਰ ਰਿਹਾ।
ਜੀ।
ਬਾਕੀ ਢਿੱਲੋਂ ਸਾਹਿਬ, ਤੁਹਾਨੂੰ ਪਤਾ ਹੋਵੇ ਵੀ ਕੋਈ ਇਹੋ ਜਿਹਾ ਪ੍ਰੋਵੀਜ਼ਨ ਨਹੀਂ ਵੀ ਜਦੋਂ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਇੰਨੀ ਵਾਰੀ ਨਾ ਬੋਲਣ ਦਿੱਤਾ ਜਾਵੇ, ਕੋਈ ਕੋਰਟ 'ਚ ਜਾਣ ਦਾ ਪ੍ਰੋਵੀਜ਼ਨ ਹੈ ਜਾਂ ਨਹੀਂ, ਮੈਨੂੰ ਤਾਂ ਇਹਦੇ ਬਾਰੇ ਕੋਈ ਪਤਾ ਨਹੀਂ, ਜੇ ਹੈ ਤਾਂ ਦੱਸਿਓ। ਤੇ ਬਾਕੀ ਜਿਹੜੀ ਗਿਆਨੀ ਜੈਲ ਸਿੰਘ ਨੇ ਸਹੁੰ ਖਵਾਈ ਸੀ ਰਾਜੀਵ ਗਾਂਧੀ ਨੂੰ, ਉਹ ਜਿਹੜੀ ਇਹ ਜੋ ਆ ਰਹੇ ਸੀ ਜਹਾਜ਼ 'ਚ ਕਿਤੋਂ ਬਾਹਰੋਂ, ਤੇ ਤਰਲੋਚਨ ਸਿੰਘ ਜਿਹੜੇ